ਇੰਨਾ ਹੌਸਲਾ ਲੈ ਕੇ ਆਪਦਾ ਮਨ ਨਹੀਂ, ਉਹਨੂੰ ਵਿਸ਼ਵਾਸ ਹੈ।
ਹੂੰ
ਉਹ ਮੇਰੀ ਨੂੰਹ ਨੂੰ, ਮੇਰੀ ਧੀ ਨੂੰ, ਉਹਨੂੰ ਵੀ ਵਿਸ਼ਵਾਸ ਹੈ। ਉਹ ਉੱਠ ਕੇ ਮਿਲੀ, ਆ ਕੇ ਮੈਨੂੰ ਪਛਾਣਿਆ, ਮਾਤਾ ਜੀ ਤੁਹਾਡਾ ਪੁੱਤ।
ਹੂੰ ਹੂੰ
ਮੈਂ ਕਿਹਾ ਠੀਕ ਹੋ ਗਿਆ ਜੀ ਮੇਰੇ ਪੁੱਤ ਨੂੰ, ਤੁਸੀਂ ਫਿਕਰ ਨਾ ਕਰੋ ਪੁੱਤ।
ਹੂੰ ਅੱਛਾ, ਅ- ਅ- ਅੱਜ ਹੁਣੇ ਹੁਣੇ ਹੁ- ਅੱਛਾ
ਹਾਂਜੀ ਹਾਂਜੀ ਮਿਲਿਆ, ਮਿਲਿਆ ਜੀ ਮੈਨੂੰ, ਹਾਂਜੀ ਮਿਲਿਆ। ਗੁਲਾਬ ਸਿੱਧੂ ਵੀ ਗਿਆ, ਉਹ ਵੀ ਮਿਲਿਆ।
ਅੱਛਾ ਅੱਛਾ, ਉਹਨਾਂ ਦੇ ਧ- ਧਰਮ ਪਤਨੀ ਵੀ ਜ- ਮਿਲੇ ਤੁਹਾਨੂੰ?
ਕਹਿੰਦਾ ਮਾਂ ਆਪਾਂ ਅਰਦਾਸ ਕਰ ਸਕਦੇ ਹਾਂ, ਅਰਦਾਸਾਂ ਕਰੋ। ਹਾਂਜੀ ਮਿਲਿਆ ਮੈਨੂੰ, ਪਛਾਣਿਆ ਆਏ, ਬਾਹਰ ਭੱਜ ਕੇ ਆਏ, ਮੈਨੂੰ ਮਿਲੇ, ਜੱਫੀ ਪਾਈ ਮੈਨੂੰ, ਕਹਿੰਦੇ ਮਾਤਾ ਜੀ ਪੁਸ਼ਪਾ ਜੀ ਆ ਗਏ।
ਹੂੰ ਹੂੰ ਹੂੰ
ਮੈਂ ਕਿਹਾ ਪਛਾਣ ਲਿਆ, ਪਛਾਣਿਆ ਉਹਨਾਂ ਨੇ ਮੈਨੂੰ, ਬੁਲਾਇਆ।
ਹੂੰ ਹੂੰ
ਮੇਰੇ ਸ਼ਹਿਰ ਦਾ ਹੈ, ਮੇਰਾ ਬੱਚਾ ਹੈ, ਅਸੀਂ ਵੀ ਜਗਰਾਉਂ ਤੋਂ, ਉਹ ਨਾਲ ਹੀ ਪਿੰਡ ਸਾਡੇ ਜਗਰਾਉਂ ਦਾ ਹੀ ਹੈ, ਸਾਡਾ ਬੱਚਾ ਉਹ, ਸਾਡੀ ਫੈਮਿਲੀ ਹੈ।
ਹੂੰ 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 ਤੇ ਜਵੰਦਾ ਜੀ ਨਾਲ ਕਿੰਨਾ ਕੁ ਤੁਹਾਡਾ ਨਾਲ, ਜਿਵੇਂ ਚਲੋ ਪਿੰਡ ਨਾਲ ਤਾਂ ਬੰਦੇ ਨੂੰ ਬੜਾ ਜ਼ਿਆਦਾ ਹੁੰਦਾ, ਕਹਿੰਦੇ ਨੇ ਵੇਖੋ ਟੌਰ ਟੱਪਾ ਹੁੰਦਾ ਇੱਕ, ਕਹਿੰਦੇ ਨੇ ਉਹਦੇ ਉਹਦੇ ਜਿਹੜੇ ਉਹਦੇ ਵਿਰਸੇ ਜਾਂ ਉਹਦੀ ਤੋਰ ਚੋਂ ਪੰਜਾਬ ਝਲਕਦਾ ਹੈ।
ਜੋ ਕਿ ਪੁੱਤ ਜਦੋਂ ਅਸੀਂ ਇਹ ਉੱਠਿਆ, ਜਦੋਂ ਗਾਣ ਲੱਗਿਆ, ਮੈਂ ਬਾਹਰ ਚਲੀ ਗਈ।
ਹੂੰ ਹੂੰ ਅੱਛਾ ਅੱਛਾ
ਇਹ ਬੇਟਾ ਪੜ੍ਹਦਾ ਹੁੰਦਾ ਸੀ ਉਹਦੇ ਨਾਲ, ਇੱਕੋ ਕਾਲਜ 'ਚ ਪੜ੍ਹਦੇ ਸੀ। ਸਾਡੇ ਸ਼ਹਿਰ ਦਾ ਸਾਡਾ ਸ਼ਾਨ ਹੈ, ਸਾਡਾ ਹੀਰਾ, ਦਿਲ ਦਾ ਟੁਕੜਾ ਸਾਡਾ।
ਹੂੰ ਹੂੰ ਤੁਸੀਂ ਹੁਣ ਦੇਖੋ, ਤੁਸੀਂ ਤੁਹਾਡਾ ਇੰਨਾ ਕੀ ਕਹਿੰਦੇ ਸੀ ਤੁਹਾਡੇ ਉੱਥੇ ਤੰਦੂਰ ਤੇ ਤੁਸੀਂ ਅ, ਵਿਦੇਸ਼ ਜਿਹੜਾ ਤੰਦੂਰ ਲਗਾਇਆ, ਤੁਹਾਡੇ ਕੋਲ ਸਾਰੇ ਸਿੰਗਰ ਆਉਂਦੇ ਨੇ।
ਹਾਂਜੀ ਸਾਰੇ ਸਿੰਗਰ ਜਿੰਨੇ ਵੀ ਆਉਂਦੇ, ਸਾਰੇ ਸਿੰਗਰ ਮੇਰੇ ਬੱਚੇ ਆ, ਮੇਰੀ ਫੈਮਿਲੀ।
ਹੂੰ
ਅਫਸਾਨਾ ਖਾਨ, ਖੁਦਾ ਬਖਸ਼ ਹੋਇਆ, ਬਿੱਟੀ ਹੋਈ, ਅਮਨ ਰੋਜੀ ਹੋਈ, ਰਿੰਪੀ ਬਲਜਿੰਦਰ ਹੋਈ, ਮੇਰੇ ਹਰ ਸਿੰਗਰ ਜਾਂਦਾ, ਹਰ ਸਿੰਗਰ।
ਹੂੰ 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 ਮਤਲਬ ਉੱਥੇ ਸਾਰਿਆਂ ਨੂੰ ਤੁਸੀਂ ਅ, ਜਿਵੇਂ ਕਹਿੰਦੇ ਨੇ ਬੈਠ ਕੇ ਪੰਜਾਬ ਦੀ ਤਰ੍ਹਾਂ ਜਿਵੇਂ ਆਪਦਾ।
ਹਾਂਜੀ ਹਾਂਜੀ ਕਮਰੇ ਬਣਾਏ, ਆਪਣੀ ਫੈਮਿਲੀ ਹੈ ਮੇਰੀ। ਮੈਂ ਬਹੁਤ ਪਿਆਰ ਕਰਦੀ ਹਾਂ, ਮੈਂ ਗਰੀਬ ਨੂੰ ਵੀ ਪਿਆਰ ਕਰਦੀ ਹਾਂ, ਅਮੀਰ ਨੂੰ ਵੀ, ਮੈਂ ਸਭ ਨੂੰ ਪਿਆਰ ਕਰਦੀ ਹਾਂ।
ਹੂੰ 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 ਹੂੰ
ਉਹ ਮੇਰੇ ਸਾਰੇ ਦਿਲ ਦੇ ਟੁਕੜੇ ਆ, ਮੇਰੇ ਹੀਰੇ ਆ। ਲੇਕਿਨ ਇਹ ਜਿਹੜੇ ਦੋ ਬੱਚੇ ਨੂੰ ਉਹ ਲੱਗੀ ਨਾ, ਉਹ ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਕੁਛ ਕਹਿ ਨਹੀਂ ਸਕਦੀ, ਬਹੁਤ ਜ਼ਿਆਦਾ।
ਹੂੰ ਤੇ ਨਹੀਂ ਰਾ- ਅੱਛਾ, ਰਾਜ ਤੁਸੀਂ ਜਿਵੇਂ ਹਰ ਸਾਲ ਅਸੀਂ ਵੇਖਿਆ ਤੁਸੀਂ ਵਿਆਹ ਕਰਦੇ ਹੋ ਗ- ਉਹਨਾਂ ਨੂੰ ਫਿਰ ਤੁਸੀਂ ਕਹਿੰਦੇ ਸੀ ਰਾਜਵੀਰ ਨਾਲ ਗੱਲ ਹੋਈ ਸੀ, ਕਹਿੰਦੇ ਰਾਜਵੀਰ ਨਾਲ ਆਵਾਂਗੇ ਉੱਥੇ।
ਹਾਂਜੀ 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 ਮੈਂ ਕਿਉਂਕਿ ਮੈਨੂੰ ਉਹ ਨਿੱਕੂ, ਇੰਦਰਜੀਤ ਨਿੱਕੂ ਕਹਿੰਦਾ ਸੀ, ਮੈਂ ਉਹਨੂੰ ਕਿਹਾ, ਮੈਂ ਫੋਨ ਕੀਤਾ, ਮੈਂ ਕਿਹਾ ਉਹਨਾਂ ਨੂੰ ਵੀ ਆਪਾਂ ਬੁਲਾਉਣਾ।
ਹੂੰ ਹੂੰ
ਕਹਿੰਦੇ ਮਾਂ ਤੂੰ ਫਿਕਰ ਨਾ ਕਰ, ਸਾਰੇ ਅਸੀਂ ਆਵਾਂਗੇ।
ਹੂੰ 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 ਹੂੰ
ਇਹਨਾਂ ਨੇ ਆਪਣੇ ਆਪ ਹੀ ਆ ਜਾਣਾ ਸੀਗਾ, ਮੈਨੂੰ ਪਤਾ ਨਹੀਂ ਸੀ ਮੇਰੇ ਪੁੱਤ ਨੂੰ ਇੰਨੇ ਹਾਦਸਾ ਹੋ ਜਾਣਾ।
ਸਾਰੇ ਤੁਹਾਨੂੰ ਮਾਂ ਕਹਿ ਕੇ ਪੁਕਾਰਦੇ?
ਸਾਰਾ ਮਾਂ ਹੀ ਕਹਿੰਦੇ ਆ, ਮਾਤਾ ਜੀ, ਸਾਰੇ ਮਾਂ, ਸਾਰੇ ਮਾਂ ਕਹਿੰਦੇ ਆ, ਮੈਂ ਸਭ ਦੀ ਮਾਂ ਵਾਂ।
ਅੱਛਾ, ਉੱਥੇ ਵੀ ਜਿੰਨੇ ਜਾਂਦੇ ਮਤਲਬ ਅੱਛਾ, ਮਾਤਾ ਸਾਰੇ ਕਹਿੰਦੇ, ਮਤਲਬ ਵੈਸੇ ਪੁਸ਼ਪਾ ਨਾਂ ਤੇ ਹੈ ਸਾਰੇ ਮਾਤਾ।
ਹਾਂਜੀ ਮਾਤਾ ਜੀ ਕਹਿੰਦੇ ਆ। ਹਾਂਜੀ
ਤੇ ਕਿ- ਕਿ- ਇੱਕ ਅਸੀਂ ਇਹ ਸਮਝ, ਜਿਵੇਂ ਹੁਣ ਤੁਸੀਂ ਕਿਹਾ ਉਹਨਾਂ ਨੇ ਆਣਾ, ਹੁਣ ਤੁਹਾਡੇ ਹੁਣ ਵਿਆਹ ਹੈਗੇ ਨੇ ਤੇ ਰਾਜਵੀਰ ਨਾਲ ਫਿਰ ਹੋਈ।
ਠੀਕ ਹੋ ਕੇ ਆ ਜਾਣਾ ਮੇਰੇ ਪੁੱਤ ਨੇ।
ਹੂੰ ਹੂੰ
ਮੈਨੂੰ ਮਾਣ ਹੈ, ਮੈਨੂੰ ਆਪਣੇ ਬੱਚੇ ਦੇ ਮਾਣ ਹੈ, ਪਰਮਾਤਮਾ ਦੇ ਮਾਣ ਹੈ ਮੈਨੂੰ।
ਅਸੀਂ ਕਈ ਉਹਦੀ ਵੀਡੀਓ ਦੇਖੀਆਂ ਨੇ, ਉਹ ਅ, ਕਹਿ ਰਹੇ ਨੇ ਨਿੱਕੇ ਨਿੱਕੇ ਬੱਚਿਆਂ ਨਾਲ ਉਹਨਾਂ ਦੀ ਬੜੀ ਵੀਡੀਓ ਹੈਗੀਆਂ ਨੇ, ਕਹਿੰਦੇ ਮੈਂ ਅ, ਜਵੰਦਾ ਜੀ ਦਾ ਫੈਨ ਹੈਗਾ ਤੇ ਉਹ ਨਿੱਕੇ ਨਿੱਕੇ ਬੱਚੇ ਉਹ ਫੋਟੋਆਂ ਕਰਾ ਰਹੇ ਨੇ।
ਹਾਂਜੀ
ਮੈਂ ਅਸ- ਹੁਣ ਜ਼ਿਆਦਾ ਜ਼ਿਆਦਾ ਚੀਜ਼ਾਂ ਪੰਜਾਬ ਹੂੰ ਹੂੰ
ਮੈਂ ਕਿਹਾ ਸਾਰੇ ਸਾਡੇ ਸ਼ਹਿਰ ਜਗਰਾਉਂ 'ਚ ਰੋਟੀ ਨਹੀਂ ਸੀ ਪੱਕਦੀ ਜਿਸ ਦਿਨ ਪਤਾ ਲੱਗਿਆ ਸੀਗਾ। ਪਰਸ਼ੋਤਮ ਜੀ ਆਏ ਆ ਮੇਰੇ ਨਾਲ, ਗਲੀਪਾ ਜੀ, ਉਹ ਵੀ ਕਹਿੰਦੇ ਸਾਰੇ ਪੰਜਾਬ 'ਚ ਹੀ, ਇਕੱਲੇ ਸਾਡੇ ਜਗਰਾਉਂ ਸ਼ਹਿਰ 'ਚ ਨਹੀਂ, ਸਾਰੇ ਪੰਜਾਬ 'ਚ ਹੀ ਸਾਡੇ।
ਹੂੰ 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 ਮਤਲਬ ਇਹ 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 ਇੱਕ ਮੈਂ ਤਾਂ ਮੈਂ ਤਾਂ ਇਹ ਕਹਿੰਦਾ ਇਹ ਦੇਖ ਰਿਹਾ ਸੀ ਇਹ ਰਹੇ ਹਾਂ ਵੀ ਜਿਹੜੇ ਅਸੀਂ ਜਿਵੇਂ ਅਸੀਂ ਇੱਥੇ ਸ਼ਹਿਰਾਂ 'ਚ ਹੈਗੇ ਆ, ਇੱਥੋਂ ਦੇ ਲੋਕ ਵੀ ਇੰਨੇ ਜ਼ਿਆਦਾ ਜੁੜੇ ਹੋਏ ਨੇ, ਉਹ ਉਹ ਫੋਨ ਕਰਕੇ ਪੁੱਛ ਰਹੇ ਨੇ ਕੀ ਹਾਲ ਹੈਗਾ।
ਉਹ ਹੀਰਾ ਹੈ। ਹਾਂਜੀ ਬਹੁਤ ਜ਼ਿਆਦਾ ਕੋਨੇ ਕੋਨੇ ਵਿੱਚ ਬੈਠੇ ਸੀ ਉਹਨੂੰ ਪਿਆਰ ਕਰਨ ਵਾਲੇ।
ਹੂੰ ਹੂੰ
ਜਿਹੜੇ ਨਹੀਂ ਵੀ ਜਾਣਦੇ ਉਹ ਵੀ ਉਹਨੂੰ ਕਹਿੰਦੇ ਆ ਅਸੀਂ ਜਾਣਦੇ ਹਾਂ।
ਸਕੂਲਿੰਗ ਟਾਈਮ ਤੁਸੀਂ ਥੋੜਾ ਆਓ ਤੁਸੀਂ ਵੀ।
ਬੰਦਾ ਇੱਕ ਚੰਗਾ ਆਗੂ ਸੀਗਾ ਔਰ ਉਹਦਾ ਸ਼ੌਕ ਹੈ ਇਹ ਜਿਹੜਾ ਕਿ ਮੋਟਰਸਾਈਕਲ ਬਾਈਕ ਬਾਈਕ ਰਾਈਡਰ ਦਾ।
ਹੂੰ ਹੂੰ ਹੂੰ
ਸਾਡਾ ਇੱਕ ਮੁੰਡਾ ਹੋਰ ਹੈ ਸੁਖਮਿੰਦਰ ਮਲਕ ਦਾ, ਜੋ ਇਹਨਾਂ ਦੇ ਨਾਲ ਹੀ ਰਹਿੰਦਾ, ਜਿਹਨੂੰ ਕਨਫਰਮੇਸ਼ਨ ਹੋਈ ਬਲੂਟੁੱਥ ਦੇ ਹੋਇਆ, ਤਾਂ ਉਹਨਾਂ ਨੇ ਫਿਰ ਬੈਕ ਵਾਪਿਸ ਆਏ ਮੋਟਰਸਾਈਕਲ ਤੇ, ਜੋ ਸੰਡ ਸੰਡ ਲੜ ਰਹੇ ਸੀ ਤਾਂ ਥੋੜ੍ਹਾ ਜਿਹਾ ਸਾਈਡ ਵੱਜਣ ਕਰਕੇ ਹੋਇਆ।
ਹੂੰ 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 ਆ ਜਾਓ, ਆ ਜਾਓ। ਅੱਛਾ, ਹਾਂਜੀ। ਜੀ ਜੀ ਜੀ। ਹੂੰ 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 ਹੂੰ
ਔਰ ਮੈਂ ਪ ਪਿਛਲੇ ਪਰਸੋਂ ਚੌਥੇ ਵੀ ਹੋ ਕੇ ਗਿਆ ਔਰ ਡਾਕਟਰਸ ਨੂੰ ਵੀ ਮਿਲੇ ਆ, ਅੱਜ ਵੀ ਸਾਰੇ ਲੋਕ ਮਿਲੇ ਆ।
ਹੂੰ ਹੂੰ ਹੂੰ
ਅਸੀਂ ਤਾਂ ਹੁਣ ਸਿਰਫ ਇੱਕ ਦੁਆ ਕਰ ਸਕਦੇ ਹਾਂ, ਜੇ ਸਾਡੇ ਖੂਨ ਨਾਲ ਜਵੰਦਾ ਉੱਠਦੇ ਆ ਤਾਂ ਹੁਣੇ ਹੀ ਅਸੀਂ ਦੇਣ।
ਹੂੰ। ਤੁਹਾਡੇ ਤੁਹਾਡੇ ਜਿਵੇਂ ਕਹਿੰਦੇ ਪਿੰਡ 'ਚ ਬਹੁਤ ਹੈਗਾ, ਏਰੀਏ 'ਚ ਜਿਵੇਂ ਕਹਿੰਦੇ ਨੇ ਵੀ ਹਰ ਇੱਕ, ਚਲੋ ਪੂਰੇ ਦੇਸ਼ ਵਿੱਚ ਹੈਗਾ, ਕਹਿੰਦੇ ਵੀ ਜਵੰਦਾ ਕਦੋਂ ਉਹ ਚੰਗੀ ਖਬਰ ਇੱਕਦਮ ਆਏਗੀ ਤਾਂ ਲੋਕਾਂ ਦੇ ਵਿੱਚ ਸ਼ਹਿਰ ਜਿਵੇਂ ਅਖੰਡ ਪਾਠ ਦੇ ਪਾਠ ਭੋਗ ਰੱਖੇ ਹੋਏ ਨੇ।
ਮੈਂ ਵੀ ਖੁਦ ਬਾਬਾ ਜੀ ਇੱਥੇ ਹੈ
ਸੁੱਤੇ ਉੱਠਦੇ ਆ ਨਾ ਸਵੇਰੇ, ਪਹਿਲਾਂ ਫੋਨ ਦੇਖਣਗੇ
ਹੂੰ
ਨਾਨਕਸਰ ਸਾਹਿਬ,
ਉਹਦੀ, ਉਹ ਦੇਖਣਗੇ ਠੀਕ ਹੈ।
ਹੂੰ ਹੂੰ
ਸਾਡੇ ਸਾਡੇ ਨਾਨਕ
ਸੁੱਤੇ ਉੱਠਦੇ ਅੱਖਾਂ ਵੀ ਨਹੀਂ ਮਲਦੇ, ਹੁਣ ਦੇਖਣਗੇ ਪਹਿਲਾਂ ਫੋਨ ਤੇ ਵੀ ਉਹ ਠੀਕ ਹੈ, ਸੁਨੇਹਾ ਠੀਕ ਠਾਕ ਹੈ, ਸੁੱਖ ਸਾਂਦ, ਪਰਮਾਤਮਾ ਠੀਕ ਕਰੇ ਉਹਨੂੰ।
ਹੂੰ ਹੂੰ ਹੂੰ। ਉਹ ਉਹ
ਹੁਣ ਅੰਬ ਅੰਬ ਸਾਹਿਬ ਵੀ ਗੁਰਦੁਆਰਾ ਸ- ਅੰਬ ਸਾਹਿਬ ਗੁਰਦੁਆਰਾ ਵੀ ਪਰਿਵਾਰਾਂ ਵੱਲੋਂ, ਸਾਰੇ ਸਮਾਜ ਵੱਲੋਂ ਰੱਖਿਆ ਗਿਆ।
ਸਾਡੇ ਕੋਲ ਕੋਈ ਲਫ਼ਜ਼ ਬੋਲ ਹੀ ਨਹੀਂ ਸਕਦੇ ਕੁਛ ਵੀ। ਪਾਠ ਰੱਖਿਆ ਆ।
ਹੂੰ ਹੂੰ
ਅਠਾਈ ਸੈਕਟਰ ਵਾਲੇ ਬਾਬਾ ਗੁਰਦੇਵ ਸਿੰਘ ਜੀ ਨੂੰ ਵੀ ਮੈਂ ਬੇਨਤੀ ਕੀਤੀ, ਪਿਛਲੇ ਚਾਰ ਕੁ ਦਿਨ ਹੋ ਗਏ।
ਹੂੰ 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 ਹੂੰ
ਔਰ ਨਾਨਕਸਰ ਸਾਹਿਬ ਗੁਰਦੁਆਰੇ ਸੰਤ ਬਾਬਾ ਮੈਂਗਲ ਸਿੰਘ ਜੀ ਦੇ ਪੋਤੇ ਮਿਲੇ ਆ, ਉਹਨਾਂ ਨੇ ਵੀ ਰਖਾਇਆ ਹੋਇਆ।
ਹੂੰ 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 ਹੂੰ
ਬਹੁਤ ਸਾਰੀਆਂ ਦੁਆਵਾਂ ਨੇ, ਹੁਣ ਬੜੇ ਲੋਕ ਨੇ ਇਹਨਾਂ ਨਾਲ ਜੁੜੇ ਹੋਏ ਔਰ ਇਹਨਾਂ ਦੀ ਮਦਰ ਦੀ ਭਾਵਨਾ ਦੇਖ ਕੇ ਔਰ
ਹੂੰ
ਬਹੁਤ ਸਟਰੋਂਗ, ਬਹੁਤ ਸਟਰੋਂਗ।
ਸਟੈਮਨਾ ਦੇਖ ਕੇ ਸਾਡੇ ਸਾਰੇ ਲੋਕ ਜਿਹੜੇ ਆ ਹੋਰ ਭਾਵੁਕ ਹੋ ਕੇ ਪਰਮੇਸ਼ਵਰ ਨੂੰ, ਪਰਮਾਤਮਾ ਨੂੰ ਦੁਆ ਕਰ।
ਹੂੰ ਹੂੰ ਹੂੰ
ਪਾਸਟਰ ਵੀ ਆਏ ਨੇ, ਦੱਸ ਰਹੇ ਸੀ ਉਹਨਾਂ ਦੇ ਇਨਲਾ ਪਾਸਟਰਾਂ ਨੇ ਵੀ ਆ ਕੇ ਇੱਥੇ ਕਾਫੀ ਪ੍ਰੇਅਰ ਕੀਤੀ।
ਹੂੰ ਹੂੰ। ਵੇਖ ਲਓ ਕੋਈ ਵੇਖੋ।